ਦੇਖੋ, ਬੰਗਲਾਦੇਸ਼ ਦੇ ਪਿੱਛੇ ਜਦੋਂ ਜਿਹੜੀ ਹੈ ਸ਼ੇਖ ਹਸੀਨਾ, ਜਿਹਨੂੰ ਦਿੱਤਾ ਹੋਇਆ ਭਾਰਤ ਨੇ ਸਿਆਸੀ ਸ਼ਰਨ ਦਿੱਤੀ ਹੋਈ ਹੈ, ਜਿਹਦੇ ਕਾਰਨ ਭਾਰਤ ਦਾ ਵਿਰੋਧ ਵੀ ਵੱਡਾ ਪੱਧਰ ਤੇ ਹੋ ਰਿਹਾ ਹੈ। ਬੰਗਲਾਦੇਸ਼ ਦੇ ਵਿੱਚ ਮੰਗ ਕੀਤੀ ਜਾਂਦੀ ਹੈ ਕਿ ਸਾਨੂੰ ਇਹ ਬੀਬੀ ਵਾਪਸ ਕਰੋ। ਉੱਥੇ ਜਿਹੜੀ ਲੜਾਈ ਲੜੀ ਸੀ ਸਟੂਡੈਂਟਸ ਨੇ, ਉਹਨਾਂ ਦਾ ਇੱਕ ਲੀਡਰ ਸੀ ਸ਼ਰੀਫ ਉਸਮਾਨ ਹਾਦੀ, ਇੱਕ ਇਨਕਲਾਬ ਮੰਚ ਬਣਾਇਆ ਹੋਇਆ ਸੀ ਉਸਨੇ। ਤੇ ਉਹ ਬੰਦਾ ਕਿਉਂਕਿ ਫਰਵਰੀ 'ਚ ਚੋਣਾਂ ਹੋਣੀਆਂ ਨੇ ਤੇ ਉਹ ਆਪਦੀ ਚੋਣ ਰੈਲੀ 12 ਦਸੰਬਰ ਨੂੰ ਕਰ ਰਿਹਾ ਸੀ ਐਡਰੈਸ, ਤਾਂ ਉੱਥੇ ਆ ਕੇ ਉੱਥੇ ਗੋਲੀਆਂ ਚਲਾਈਆਂ ਤੇ ਉਹ ਜ਼ਖਮੀ ਹੋਇਆ। ਉਹਨੂੰ ਢਾਕਾ ਹਸਪਤਾਲ ਲੈ ਗਏ, ਉੱਥੇ ਨਹੀਂ, ਕਹਿੰਦੇ ਜੀ ਸੀਰੀਅਸ ਆ, ਉਹਨੂੰ ਸਿੰਗਾਪੁਰ ਭੇਜਤਾ ਜਿਹੜੀ ਹੁੰਦੀ ਹੈ ਏਅਰ ਐਂਬੂਲੈਂਸ ਰਾਹੀਂ, ਤੇ ਕੱਲ੍ਹ ਉਹਦੀ ਮੌਤ ਹੋ ਗਈ। ਮੌਤ ਦੀ ਖਬਰ ਪਹੁੰਚੀ, ਉਹਦੀ ਡੈੱਡ ਬੋਡੀ ਵੀ ਸ਼ਾਮ ਤੱਕ ਪਹੁੰਚ ਗਈ ਤੇ ਜਦੋਂ ਉਹਦੀ ਡੈੱਡ ਬੋਡੀ ਪਹੁੰਚਦੀ ਹੈ ਤੇ ਵੱਡੇ ਪੱਧਰ ਤੇ ਹਿੰਸਾ ਸ਼ੁਰੂ ਹੋ ਗਈ, ਪ੍ਰਦਰਸ਼ਨ ਸ਼ੁਰੂ ਹੋ ਗਏ ਔਰ ਜਿਹੜੇ ਉਹਨਾਂ ਦੇ ਸਰਕਾਰ ਦੇ, ਅੰਤਰਿਮ ਸਰਕਾਰ ਦੇ ਮੁਖੀ ਨੇ ਮੁਹੰਮਦ ਯੂਨਸ ਨੇ, ਤੇ ਉਹਦੇ ਮੌਤ ਦੀ ਪੁਸ਼ਟੀ ਕਰਨ ਦੀ ਦੇਰ ਸੀ ਕਿ ਨੌਜਵਾਨ ਸੜਕਾਂ ਤੇ ਆ ਗਏ ਤੇ ਆ ਕੇ ਉਹਨਾਂ ਨੇ, ਅੱਜ ਕੱਲ੍ਹ ਜਿਹੜੇ ਜੈਨ ਜ਼ੀ ਦਾ ਕੰਮ ਆ, ਉਹ ਅੱਗਾਂ ਨੂੰ ਬਹੁਤ ਪੈਂਦੇ ਨੇ, ਅੱਗਾਂ ਲਾਉਣੀਆਂ ਸ਼ੁਰੂ ਕਰਤੀਆਂ। ਜਿਹੜੀ ਸ਼ੇਖ ਮੁਜੀਬੁਰ ਰਹਿਮਾਨ ਦੀ ਜਿਹੜੀ ਰਿਹਾਇਸ਼ ਸੀ, ਪਹਿਲੇ ਉਹਦਾ ਛੱਡੇ ਤਾਂ ਕੁਛ ਨਹੀਂ ਸੀ, ਜਿਹੜਾ ਕੁਛ ਬਚਿਆ ਸੀ ਉਹਨੂੰ ਵੀ, ਉਹਦੀ ਵੀ ਭੰਨ ਤੋੜ ਕਰਤੀ। ਜਿਹੜੀ ਸ਼ੇਖ ਹਸੀਨਾ ਦੀ ਪਾਰਟੀ ਸੀ, ਹੁਣ ਸੀ ਕਹਾਂਗੇ ਅਵਾਮੀ ਲੀਗ, ਉਹਦੇ ਦਫ਼ਤਰ ਦੀ ਵੀ ਬੁਰੀ ਤਰੀਕੇ ਨਾਲ ਭੰਨ ਤੋੜ ਕੀਤੀ। ਹੋਰ ਤਾਂ ਹੋਰ, ਕਿਉਂਕਿ ਉੱਥੇ ਦਾ ਜਿਹੜਾ ਪ੍ਰਚਾਰ ਕੀਤਾ ਜਾ ਰਿਹਾ ਉਹਦਾ ਭਾਰਤ ਦਾ ਹੱਥ ਦੱਸਿਆ ਜਾ ਰਿਹਾ ਹੈ, ਕਿਉਂਕਿ ਜਿਹੜਾ ਇਹ ਹਾਦੀ ਸੀ ਉਸਮਾਨ ਹਾਦੀ, ਇਹ ਭਾਰਤ ਦੇ ਖਿਲਾਫ ਬੋਲਦਾ ਸੀ ਤੇ ਇਹ ਕਿਹਾ ਜਾ ਰਿਹਾ ਕਿ ਭਾਰਤ ਨੇ ਮਰਵਾਇਆ ਜੋ ਵੀ ਹੈ, ਤੇ ਭਾਰਤੀ ਕਮਿਸ਼ਨਰ ਦੀ ਰਿਹਾਇਸ਼ ਤੇ ਵੀ ਪਥਰਾਅ ਹੋਇਆ ਤੇ ਮੀਡੀਆ ਤੇ ਵੀ ਦੋ ਅਖਬਾਰ ਉੱਥੇ ਬੁਰੀ ਤਰੀਕੇ ਨਾਲ, ਇੱਕ ਅਖਬਾਰ ਤਾਂ ਬਿਲਕੁਲ ਹੀ ਸੜ ਕੇ ਸੁਆਹ ਹੋ ਗਿਆ, ਜਿਹੜਾ ਬੰਗਲਾ ਦਾ ਅਖਬਾਰ ਹੈ ਪ੍ਰੋਥਮ ਆਲੋ, ਤੇ ਦੂਜਾ ਅਖਬਾਰ ਡੇਲੀ ਸਟਾਰ, ਉਹਦੇ ਵੀ ਕਈ ਮੰਜ਼ਲਾਂ ਨੂੰ ਅੱਗ ਲਾਤੀ। ਸੋ ਇਸ ਤਰ੍ਹਾਂ ਇਹ ਜਿਹੜਾ ਉੱਥੇ ਚੱਲ ਰਿਹਾ ਹੈ, ਪ੍ਰਦਰਸ਼ਨ ਜਿਹੜੇ ਨੇ ਉਹ ਚੱਲ ਰਹੇ ਨੇ, ਹਿੰਸਾ ਚੱਲ ਰਹੀ ਹੈ। ਇਹ ਜਿਹੜੀ ਨੈਸ਼ਨਲ ਸਿਟੀਜ਼ਨ ਪਾਰਟੀ ਜਿਹੜੇ ਸਟੂਡੈਂਟਸ ਸੀ ਨਾ, ਉਹਨਾਂ ਨੇ ਅਗੇਂਸਟ ਡਿਸਕ੍ਰਿਮੀਨੇਸ਼ਨ ਬਣਾਈ ਸੀ, ਉਹ ਸੀ ਅਸਲ ਇਹਦੀ ਸ਼ਾਖਾ ਜਿਹੜਾ ਇਨਕਲਾਬ ਮੰਚ ਜਿਹਦਾ ਇਹ ਬੰਦਾ ਗਿਆ। ਜੀ ਜਦੋਂ ਜੁਲਾਈ ਚ ਵਿਦਰੋਹ ਹੋਇਆ ਨਾ, ਜਿਹਨੂੰ ਜੁਲਾਈ ਵਿਦਰੋਹ ਕਹਿੰਦੇ ਨੇ ਹੁਣ ਇਹ, ਸੋ ਉਹ ਇਨਕਲਾਬ ਜਾਂ ਵਿਦਰੋਹ ਜੋ ਮਰਜ਼ੀ ਤੁਸੀਂ ਨਾਂ ਦੇ ਲਓ, ਉਹਦਾ ਹੀਰੋ ਹੀ ਸੀ ਕਿਸਮ ਦਾ ਹਾਦੀ, ਤੇ ਉਸ ਕਾਰਨ ਇਹ ਸਾਰਾ ਕੁਝ ਹੋ ਰਿਹਾ। ਹੋਰ ਤਾਂ ਹੋਰ ਭਾਰਤ ਖਿਲਾਫ ਨਾਅਰੇ ਤਾਂ ਚਲੋ ਪਹਿਲਾਂ ਵੀ ਲੱਗ ਰਹੇ ਨੇ, ਵੈਸੇ ਸਿਆਸਤ ਦੇ ਵਿੱਚ ਕਦੇ ਕਿਸੇ ਨੇ ਦੇਖਿਆ ਕਿ ਤੁਸੀਂ ਕਿੰਨੀ ਮਰਜ਼ੀ ਮਦਦ ਕਰ ਲਓ, ਬੜੀ ਜਲਦੀ ਲੋਕ ਭੁੱਲ ਜਾਂਦੇ ਨੇ। ਜਿੰਨੀ ਹਿੰਦੁਸਤਾਨ ਨੇ ਮਦਦ, ਜਿੰਨੀ ਭਾਰਤ ਨੇ ਮਦਦ ਕੀਤੀ ਇਸ ਬੰਗਲਾਦੇਸ਼ ਦੀ, ਇਹਦੀ ਹੋਂਦ ਬਣਾਉਣ ਲਈ, ਇਹਦੀ ਜਨਮ, ਇਹਦਾ ਜਿਹੜਾ ਜਦੋਂ ਇਹਦਾ ਜਨਮ ਹੁੰਦਾ ਨਾ, ਜਿਹੜੀਆਂ ਲੇਬਰ ਪੇਨ ਨੇ ਉਹ ਭਾਰਤ ਨੇ ਸਹੀਆਂ ਨੇ। ਪਰ 3000 ਤੋਂ ਜ਼ਿਆਦਾ ਲੋਕ ਜਿਹੜੇ ਨੇ ਮਾਰੇ, ਭਾਰਤ ਦੇ ਫੌਜੀ ਜਿਹੜੇ ਉੱਥੇ ਗਏ। ਉਦੋਂ ਬਾਅਦ ਜਿਸ ਤਰੀਕੇ ਨਾਲ 90,000 ਪਾਕਿਸਤਾਨੀਆਂ ਨੇ ਸਰੈਂਡਰ ਕੀਤਾ ਸੀ, ਇਹ ਸਾਰਾ ਲੋਕਾਂ ਦੇ ਮਨਾਂ 'ਚ ਹੋਣਾ ਚਾਹੀਦਾ। ਉਸ ਤੋਂ ਬਾਅਦ ਵੀ ਜਿਵੇਂ ਕਰਜ਼ਾ ਘੱਟ ਵਿਆਜ ਤੇ ਭਾਰਤ ਦੇ ਰਿਹਾ ਸਾਰਾ ਕੁਛ, ਪਤਾ ਨਹੀਂ ਕਿਉਂ ਲੋਕ ਫੇਰ ਕਦੇ ਕਦੇ ਲੱਗਦਾ ਹੈ ਕਿ ਕਈ ਜਿਹੀਆਂ ਕੌਮਾਂ ਨੇ ਜਿਹੜੀਆਂ ਇਸ ਤਰ੍ਹਾਂ ਜਿਹੜੀਆਂ ਕਰਦੀਆਂ ਤੇ ਭੁੱਲ ਜਾਂਦੀਆਂ ਨੇ। ਖੈਰ ਜੋ ਵੀ ਹੈ, ਭਾਰਤ ਵਿਰੋਧੀ ਹੈ ਸਾਰਾ ਮਾਹੌਲ ਹੁਣ ਉੱਥੇ ਬੰਗਲਾਦੇਸ਼ ਦੇ ਵਿੱਚ। ਉਹਦੀ ਇੱਕ ਉਦਾਹਰਨ ਹੋਰ ਨੇ, ਉੱਥੇ ਜਿਹੜੇ ਹਿੰਦੂ ਹੁਣ ਸੇਫ ਨਹੀਂ ਹੈ ਇਉਂ ਲੱਗਣ ਲੱਗ ਗਿਆ। ਹੁਣ ਇੱਕ ਹਿੰਦੂ ਨੌਜਵਾਨ ਦੀਪ ਚੰਦਰ ਦਾਸ, ਮੈਂ ਉਹਦੀ ਸਾਰੀ ਵੀਡੀਓ ਦੇਖੀ, ਜਿਸ ਤਰੀਕੇ ਨਾਲ ਕਹਿੰਦੇ ਜੀ ਇਹ ਮੁਹੰਮਦ ਸਾਹਿਬ ਦੇ ਖਿਲਾਫ ਬੋਲਿਆ, ਕਿਤੇ ਫੈਕਟਰੀ 'ਚ ਕੰਮ ਕਰਦਾ ਸੀ, ਦੋਸਤਾਂ 'ਚ ਬਹਿਸ ਹੋਈ, ਕਹਿੰਦੇ ਜੀ ਇਹ ਬੋਲਦਾ। ਮੈਨੂੰ ਨਹੀਂ ਪਤਾ ਬੋਲਦਾ ਕਿ ਨਹੀਂ ਬੋਲਦਾ, ਪਰ ਇੰਨਾ ਕੁ ਮੈਂ ਦੇਖਿਆ ਜਿਵੇਂ ਉਹਨੂੰ ਕੁੱਟਿਆ ਗਿਆ, ਜਿਵੇਂ ਸੈਂਕੜਿਆਂ ਦੀ, ਮੈਂ ਤਾਂ ਹਜ਼ਾਰਾਂ ਦੀ ਭੀੜ ਕਹਿ ਸਕਦਾ ਕਿ ਉੱਥੇ ਖੜੀ ਸੀ, ਜਿਸ ਤਰ੍ਹਾਂ ਉਹਨੂੰ ਬੰਨਿਆ ਗਿਆ ਦਰਖਤ ਨਾਲ, ਜਿਵੇਂ ਅੱਗ ਲਾਈ ਗਈ। ਇਹ ਇਸ ਜਦੋਂ ਅਸੀਂ ਕਹਿੰਦੇ ਕਿ ਬੜਾ ਮਾਡਰਨ ਜ਼ਮਾਨਾ ਆ ਗਿਆ, ਦੁਨੀਆ ਬੜੀ ਤਰੱਕੀ ਕਰ ਗਈ, ਮੈਨੂੰ ਤਾਂ ਨਹੀਂ ਲੱਗਦਾ ਕਿ ਤਰੱਕੀ ਜਿਸ ਤਰ੍ਹਾਂ ਉਹਨੂੰ ਮਾਰਿਆ ਗਿਆ। ਔਰ ਮਾਰਨ ਦੇ ਪਿੱਛੇ ਇਹੀ ਭਾਰਤ ਵਿਰੋਧੀ ਨਾਅਰੇ ਤੇ ਅੱਲਾਹੂ ਅਕਬਰ ਤੇ ਮਤਲਬ ਧਰਮ ਨੂੰ ਮੁੱਖ ਰੱਖ ਕੇ, ਤੋਂ ਇਹ ਕਿਉਂਕਿ ਉਹ ਹਿੰਦੂ ਸੀ, ਇਸ ਕਰਕੇ ਇਹ ਜਿਹੜੀ ਖਬਰ ਹੈ ਸਾਡੇ ਲਈ, ਭਾਰਤ ਲਈ ਨਹੀਂ ਹੈ, ਜਿਸ ਤਰੀਕੇ ਨਾਲ ਉੱਥੇ ਵਿਦਰੋਹ ਹੋ ਰਿਹਾ ਹੈ। ਔਰ ਉਹਦਾ ਇੱਕ ਵੱਡਾ ਕਾਰਨ ਇਹ ਵੀ ਹੈ ਕਿ ਸ਼ੇਖ ਹਸੀਨਾ ਭੱਜ ਕੇ ਉਹ ਇੰਡੀਆ ਆਈ ਤੇ ਇੰਡੀਆ ਉਹਦੀ ਮੌਤ ਦੀ ਸਜ਼ਾ ਦਿੱਤੀ ਹੋਈ ਹੈ ਤੇ ਇੰਡੀਆ ਉਹਨੂੰ ਵਾਪਸ ਨਹੀਂ ਕਰ ਰਿਹਾ। ਇਸ ਕਰਕੇ ਵੀ ਇਹ ਸਾਰੀ ਗੱਲਬਾਤ ਜਿਹੜੀ ਹੈ ਲੋਕਾਂ ਦੇ, ਉੱਥੋਂ ਦੇ ਲੋਕਾਂ ਦੇ ਮਨਾਂ 'ਚ ਹੈ।